ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਆਲੂ ਤੇ ਸ਼ਿਮਲਾ ਮਿਰਚ ਦੀ ਸਬਜ਼ੀ। ਆਪਾਂ ਨੇ ਜਿਹੜੀ ਸ਼ਿਮਲਾ ਮਿਰਚ ਆ, ਉਹ ਤੇਲ ਦੇ ਵਿੱਚ ਫਰਾਈ ਕਰ ਲਈ। ਆਲੂ ਆਪਾਂ ਨੇ ਜੀ ਉਬਾਲ ਕੇ ਰੱਖ ਲਏ। ਆ ਜੀ ਆਪਾਂ ਬੇਸਣ ਪਾਵਾਂਗੇ। ਆ ਜੀ ਆਪਣੇ ਮਸਾਲੇ ਨੇ, ਨਮਕ, ਹਲਦੀ ਤੇ ਮਿਰਚਾਂ, ਦੇਗੀ ਮਿਰਚਾਂ ਜੀ। ਆਹ ਆਪਾਂ ਨੇ ਜੀ ਪਿਆਜ਼ ਕੱਟੇ ਨੇ, ਆਹ ਲਸਣ ਲਿਆ ਜੀ। ਆਪਾਂ ਜੀ ਜੀਰਾ ਪਾਵਾਂਗੇ। ਹਾਂਜੀ, ਆਪਾਂ ਨੇ ਕੜਾਹੀ ਦੇ ਵਿੱਚ ਤੇਲ ਪਾ ਲਿਆ ਜੀ, ਗਰਮ ਹੋ ਗਿਆ। ਇੱਕ ਚਮਚਾ ਆਪਾਂ ਜੀਰੇ ਦਾ ਪਾ ਰਹੇ ਹਾਂ। ਹਾਂਜੀ, ਆਪਾਂ ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਹਾਂਜੀ, ਆਪਾਂ ਇਹਦੇ ਵਿੱਚ ਹੁਣ ਲਸਣ ਪਾ ਰਹੇ ਹਾਂ।
ਡੇਢ ਚਮਚਾ।
ਹਾਂਜੀ, ਡੇਢ ਚਮਚਾ ਜੀ ਆਪਾਂ ਨੇ ਲਸਣ ਦਾ ਪਾਇਆ। ਹਾਂਜੀ, ਦੋ ਜੀ ਆਪਾਂ ਨੇ ਪਿਆਜ਼ ਕੱਟੇ ਨੇ, ਪਿਆਜ਼ ਪਾ ਰਹੇ ਹਾਂ। ਜੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪਕਾਵਾਂਗੇ।
ਜੀ ਦੋ ਚਮਚੇ ਬੇਸਣ ਦੇ ਨੇ ਜੀ, ਨਾਲ ਹੀ ਪਿਆਜ਼ ਭੁੰਨ ਲੈਣਾ, ਨਾਲ ਹੀ ਬੇਸਣ ਭੁੰਨ ਲੈਣਾ। ਇੱਕ ਚਮਚਾ ਜੀ ਆਪਾਂ ਦੇਗੀ ਮਿਰਚ ਦਾ ਪਾਇਆ, ਇੱਕ ਗਰਮ ਮਸਾਲੇ ਦਾ, ਇੱਕ ਹਲਦੀ ਦਾ ਪਾਇਆ, ਇੱਕ ਨਮਕ ਦਾ ਪਾਇਆ ਜੀ।
ਹਾਂਜੀ, ਆਪਾਂ ਜੀ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਪਾਣੀ ਦੱਸ ਦਿਓ ਜੀ।
ਦੋ ਚਮਚੇ ਜੀ ਪਾਣੀ ਦੇ ਪਾਵਾਂਗੇ, ਇਹਨਾਂ ਨੂੰ ਭੁੰਨ ਲੈਣਾ।
ਹਾਂਜੀ, ਇੱਕ ਚਮਚਾ ਜੀ ਆਪਾਂ ਹਰੀ ਮਿਰਚ ਦਾ ਪਾ ਰਹੇ ਹਾਂ। ਇਹ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਣੀ ਗ੍ਰੇਵੀ ਬਹੁਤ ਵਧੀਆ ਬਣੀ ਹੈ ਜੀ, ਬਹੁਤ ਵਧੀਆ ਸ਼ਾਈਨਿੰਗ ਆ ਰਹੀ ਹੈ। ਹਾਂਜੀ, ਆਪਾਂ ਜੀ ਦੋ ਚਮਚੇ ਇਹਦੇ ਵਿੱਚ ਦਹੀਂ ਦੇ ਪਾ ਰਹੇ ਹਾਂ। ਤੁਸੀਂ ਮਲਾਈ ਵੀ ਪਾ ਸਕਦੇ ਹੋ। ਆਪਾਂ ਜੀ ਇਹਦੇ ਵਿੱਚ ਤਿੰਨ ਚਮਚੇ ਦਹੀਂ ਪਾਇਆ। ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਦਹੀਂ ਦੇ ਨਾਲ ਜੀ ਸਬਜ਼ੀ ਬਹੁਤ ਵਧੀਆ ਬਣਦੀ ਹੈ, ਬਹੁਤ ਵਧੀਆ ਸ਼ਾਈਨਿੰਗ ਆ ਜਾਂਦੀ ਹੈ, ਖਾਣ ਨੂੰ ਵੀ ਟੇਸਟੀ ਲੱਗਦੀ ਹੈ।
ਜ਼ੂਮ ਕਰਕੇ ਪਾਵਾਂ।
ਹਾਂਜੀ, ਹੁਣ ਜੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਸ਼ਿਮਲਾ ਮਿਰਚ, ਉਹ ਆਪਾਂ ਨੇ ਜੀ ਫਰਾਈ ਕਰਕੇ ਰੱਖੀ ਹੋਈ, ਆਲੂ ਆਪਾਂ ਨੇ ਜੀ ਉਬਾਲੇ ਹੋਏ ਨੇ। ਆਪਾਂ ਨੇ ਗ੍ਰੇਵੀ ਦੇ ਵਿੱਚ ਸਾਰੀ ਸਬਜ਼ੀ ਪਾਤੀ। ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਣੀ ਗ੍ਰੇਵੀ ਬਹੁਤ ਵਧੀਆ ਤਿਆਰ ਹੋਈ ਹੈ ਜੀ, ਬਹੁਤ ਵਧੀਆ ਸ਼ਾਈਨਿੰਗ ਆਈ ਹੈ। ਸਾਰੀ ਸਬਜ਼ੀ ਜੀ ਆਪਾਂ ਇਹਦੇ ਵਿੱਚ ਮਿਕਸ ਕਰ ਰਹੇ ਹਾਂ।
ਤੁਸੀਂ ਬਾਅਦ 'ਚ ਮਲਾਈ ਵੀ ਪਾ ਸਕਦੇ ਹੋ।
ਹਾਂਜੀ, ਅਸੀਂ ਜੀ ਦਹੀਂ ਪਾਇਆ ਤੇ ਸਬਜ਼ੀ ਬਣੀ ਤੇ ਆਪਾਂ ਬਾਅਦ ਵਿੱਚ ਮਲਾਈ ਵੀ ਪਾ ਸਕਦੇ ਹਾਂ। ਬਹੁਤ ਵਧੀਆ ਸਬਜ਼ੀ ਬਣੀ ਹੈ ਜੀ, ਬਹੁਤ ਵਧੀਆ ਸ਼ਾਈਨਿੰਗ ਆ ਰਹੀ ਹੈ।
ਥੋੜ੍ਹਾ ਜਿਹਾ ਪਾਣੀ ਪਾਵਾਂਗੇ,
ਹਾਂਜੀ, ਆਪਾਂ ਜੀ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਰਹੇ ਹਾਂ।
ਅੱਧਾ ਗਲਾਸ।
ਹਾਂਜੀ, ਜ਼ਿਆਦਾ ਪਾਣੀ ਦੀ ਲੋੜ ਨਹੀਂ, ਕਿਉਂਕਿ ਸ਼ਿਮਲਾ ਮਿਰਚਾਂ ਵੀ ਆਪਣੇ ਫਰਾਈ ਕੀਤੀਆਂ ਹੋਈਆਂ ਨੇ, ਆਲੂ ਵੀ ਜੀ ਆਪਣੇ ਬੋਇਲ ਕੀਤੇ ਹੋਏ ਨੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ ਜੀ। ਆਪਾਂ ਜੀ ਇਹਦੇ ਵਿੱਚ ਮਲਾਈ ਪਾ ਰਹੇ ਹਾਂ। ਹਾਂਜੀ, ਆਪਾਂ ਜੀ ਮਲਾਈ ਨੂੰ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ ਜੀ ਬਿਲਕੁਲ। ਹਾਂਜੀ, ਆਪਾਂ ਨੇ ਸਬਜ਼ੀ ਬਣੀ ਤੇ ਮਲਾਈ ਬਾਅਦ ਦੇ ਵਿੱਚ ਪਾਈ ਹੈ। ਹਾਂਜੀ, ਬਹੁਤ ਵਧੀਆ ਸਬਜ਼ੀ ਬਣੀ ਆ ਜੀ, ਬਹੁਤ ਵਧੀਆ ਸ਼ਾਈਨਿੰਗ ਆਈ ਹੈ ਜੀ। ਤੁਸੀਂ ਵੀ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।